ਦੇਖੋ, ਬਾਕੀ ਐਮ ਐਲ ਏਆਂ ਨੇ ਵੀ ਬਹੁਤ ਵਧੀਆ ਕੰਮ ਕੀਤਾ।
ਹਾਂਜੀ।
ਮਤਲਬ ਪੰਜ ਸਾਲਾਂ 'ਚ ਉਹ ਬੜੀ ਈਦਗਾਹ ਨੂੰ ਪੰਜ ਕੁ ਲੱਖ ਰੁਪਈਆ ਤਾਂ ਦਵਾ ਹੀ ਦਿੰਦੇ ਸੀ, ਠੀਕ ਹੈ ਨਹੀਂ? ਉਹ ਕਿਹੜਾ ਘੱਟ ਕੰਮ ਸੀ ਸਰ, ਸਾਡੇ ਵਾਸਤੇ ਤਾਂ ਪੰਜ ਰੁਪਈਏ ਬਹੁਤ ਵੱਡੀ ਗੱਲ ਸੀਗੀ। ਬਸ ਸੀ ਐਮ ਸਾਹਿਬ ਆਉਣਗੇ ਜਾਂ ਕੋਈ ਉਹਨਾਂ ਦੇ ਪ੍ਰਤੀਨਿਧ ਆਉਣਗੇ ਅਤੇ ਸਾਨੂੰ ਮੁਸਲਮਾਨਾਂ ਨੂੰ ਪੰਜ ਲੱਖ ਰੁਪਈਆ ਦੇ ਦੇਣਗੇ। ਅਸੀਂ ਇਹਦੇ ਵਿੱਚ ਹੀ ਲੋਟ ਪੁੱਟਣੀਆਂ ਖਾਂਦੇ ਫਿਰਦੇ ਸੀ ਘਾਹ 'ਚ।
ਮੈਂ ਸਿਰਫ ਔਰ ਸਿਰਫ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ, ਸ਼ਹਿਰ ਦੇ ਵਿੱਚ ਐਟ ਪ੍ਰੈਜ਼ੈਂਟ ਐਸੇ ਕਿਹੜੇ ਕੰਮ ਹਨ ਜਿਹੜੇ ਤੁਹਾਨੂੰ ਲੱਗਦਾ ਬਤੌਰ ਐਜੂਕੇਸ਼ਨਿਸਟ ਕਿ ਹੋਣੇ ਚਾਹੀਦੇ ਨੇ, ਕਿਹੜੇ ਐਸੇ ਕੰਮ ਹਨ?
ਦੇਖੋ, ਮੇਰੀ ਗੱਲ ਸੁਣ ਲਓ, ਜੇ ਜੇ ਕੰਮ ਦੀ ਗੱਲ ਕਰਦੇ ਹੋ, ਜਿਵੇਂ ਇਮੀਡੀਏਟਲੀ Medical college ਉਰੇ ਸ਼ੁਰੂ ਹੋ ਜਾਣਾ ਚਾਹੀਦਾ।
ਜੀ। ਜੀ। ਜੀ, ਠੀਕ ਹੈ।
ਠੀਕ ਹੈ ਨਹੀਂ? ਮੈਨੂੰ ਨਹੀਂ ਪਤਾ ਉਹ 'ਚ ਟੈਕਨੀਕਲ ਕੀ ਪ੍ਰੋਬਲਮਾਂ ਨੇ, ਆਹ ਨੇ ਵਾਹ ਨੇ। ਮੰਨ ਲਓ ਜੇ ਪੈਸਾ ਆਇਆ ਤਾਂ ਉਹ ਕਿੱਥੇ ਹੈ?
ਹੂੰ ਠੀਕ ਹੈ।
ਜੇ ਉਹ ਪੈਸਾ ਵਾਪਸ ਹੋਇਆ ਤਾਂ ਕਿਉਂ ਹੋਇਆ?
ਜੀ।
Malerkotla ਮਿਨੋਰਟੀ ਸ਼ਹਿਰ ਹੈ।
ਜੀ।
ਯਾਰ, ਸਾਨੂੰ ਇੰਨਾ ਕੁ ਤਾਂ ਹੱਕ ਹੈਗਾ ਵੀ ਅਸੀਂ ਸੈਂਟਰ ਗੌਰਮੈਂਟ ਤੋਂ ਇਹ ਮੰਗ ਲਈਏ ਵੀ ਯਾਰ ਸਾਨੂੰ ਇੱਕ ਏਅਰਪੋਰਟ ਹੀ ਦੇ ਦਿਓ।
ਜੀ।
ਵੱਡੀ ਗੱਲ ਹੈ ਪਰ ਇੰਪੋਸੀਬਲ ਨਹੀਂ।
ਇੰਪੋਸੀਬਲ ਨਹੀਂ।
ਸਾਡੇ ਲਈ ਜ਼ਿਲ੍ਹਾ ਵੀ ਬਹੁਤ ਵੱਡੀ ਗੱਲ ਸੀ, ਜ਼ਿਲ੍ਹਾ ਬਣ ਗਿਆ।
ਹੂੰ
Medical college ਜਿਹੜਾ ਹੈਗਾ ਉਹ ਅਗਰ ਹੋ ਜਾਂਦਾ ਤਾਂ then ਫਿਰ ਸਾਡੇ ਉਰੇ ਏਅਰਪੋਰਟ ਹੋਣਾ ਚਾਹੀਦਾ। ਮੇਰਾ ਡ੍ਰੀਮ ਹੈ ਕਿ Malerkotla is quite suitable, ਅਗਰ ਮਾਈਨੋਰਟੀਜ਼ ਡਿਪਾਰਟਮੈਂਟ, ਮਾਈਨੋਰਟੀ ਕਮਿਸ਼ਨ ਸਾਨੂੰ ਇੰਟਰਨੈਸ਼ਨਲ ਲੈਂਗੁਏਜ ਯੂਨੀਵਰਸਿਟੀ ਦੇ ਦੇਵੇ,
ਜੀ। ਹੂੰ
ਸਰ ਮੇਰਾ ਖਿਆਲ ਹੈ ਬਹੁਤ ਵਧੀਆ ਗੱਲ ਹੈ। ਏਅਰਪੋਰਟ ਸਾਡੇ ਕੋਲ ਹੋ ਜਾਵੇ, ਇੰਟਰਨੈਸ਼ਨਲ ਲੈਂਗੁਏਜ ਯੂਨੀਵਰਸਿਟੀ ਸਾਡੇ ਕੋਲ ਹੋ ਜਾਵੇ, Medical college ਸਾਡੇ ਕੋਲ ਹੋ ਜਾਣ ਅਤੇ ਸਾਨੂੰ ਇੱਕ ਲਾਅ ਕਾਲਜ ਉਹ ਯੂਨੀਵਰਸਿਟੀ ਦੇ ਵਿੱਚ ਹੀ ਰੱਖ ਲੈਣ, it is up to them.
ਜੀ ਜੀ
ਇਸ ਤੋਂ ਇਲਾਵਾ ਮਤਲਬ ਇਹ ਹੈਗਾ ਵੀ ਲੋਕਾਂ ਦਾ ਜਿਹੜਾ ਵਿਜ਼ਨ ਹੈ, ਜਿਵੇਂ ਉਰੇ ਕੋਚਿੰਗ ਸੈਂਟਰ ਨੇ, minorities coaching centre for I A S and I P S.
ਜੀ।
ਇਸ ਤੋਂ ਇਲਾਵਾ placement cell.
Welcome to Recent Times, ਮੈਂ ਮਮੂਨ ਰਸ਼ੀਦ ਅੱਜ ਫੇਰ ਆਪ ਸਭ ਦਾ welcome ਕਰਦਾ ਆਪਣੇ ਪ੍ਰੋਗਰਾਮ ਸੁਨੋ ਨੇਤਾ ਜੀ ਦੇ ਵਿੱਚ। ਅੱਜ ਜਿਸ ਪਰਸਨੈਲਿਟੀ ਨੂੰ ਤੁਹਾਡੇ ਰੂਬਰੂ ਕਰ ਰਹੇ ਹਾਂ, ਮੇਰੇ ਖਿਆਲ ਦੇ ਵਿੱਚ ਮੈਨੂੰ ਇੰਟਰੋਡਕਸ਼ਨ ਦੀ ਜ਼ਰੂਰਤ ਤਾਂ ਨਹੀਂ ਹੈ। ਡਾਕਟਰ ਪ੍ਰੋਫੈਸਰ ਮੁਹੰਮਦ ਰਫੀ ਸਾਹਿਬ, ਜੋ ਬੜਾ ਲੰਬਾ ਸਮਾਂ ਐਜੂਕੇਸ਼ਨ ਨਾਲ ਜੁੜੇ ਰਹੇ, ਗਵਰਨਮੈਂਟ ਕਾਲਜ Malerkotla, ਉਸ ਤੋਂ ਬਾਅਦ ਡੀ ਪੀ ਆਈ ਕਾਲਜਸ ਵੀ ਰਹੇ ਔਰ ਹੁਣ ਜੋ ਹੈ ਤਖਤ ਹਜ਼ਾਰਾ, ਇੱਕ ਲੋਕੇਸ਼ਨ ਬਹੁਤ ਅੱਛੀ ਇਹਨਾਂ ਨੇ ਬਣਾਈ ਹੈ। ਔਰ ਸਭ ਤੋਂ ਬੜੀ ਗੱਲ ਇਹ ਹੈ, ਆਪਾਂ ਪੋਲੀਟੀਕਲ ਟੌਪਿਕ ਦੇ ਉੱਪਰ ਅੱਜ ਡਿਸਕਸ ਕਰਾਂਗੇ ਔਰ ਪੋਲੀਟਿਕਸ ਨੂੰ ਵੀ ਬੜਾ ਨਜ਼ਦੀਕ ਤੋਂ ਦੇਖਿਆ ਇਹਨਾਂ ਨੇ, ਮਲੇਰਕੋਟਲੇ ਦੀ ਪੋਲੀਟਿਕਸ ਖਾਸ ਤੌਰ ਤੇ। ਆਓ ਸਭ ਤੋਂ ਪਹਿਲਾਂ welcome ਕਰੀਏ ਔਰ ਫਿਰ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਇੰਟਰਵਿਊ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ welcome ਜੀ once again to my channel.
Thank you, thank you.
ਪ੍ਰੋਫੈਸਰ ਸਾਹਿਬ, ਪ੍ਰੋਗਰਾਮ ਚੱਲ ਰਿਹਾ ਸਾਡਾ ਸੁਣੋ ਨੇਤਾ ਜੀ।
ਜੀ, ਠੀਕ ਹੈ।
Malerkotla ਉਹੀ ਹੈ, ਤੁਸੀਂ ਵੀ ਉਰੇ ਦੇ ਜੰਪਲ ਹੋ, ਮੈਂ ਵੀ ਉਰੇ ਦਾ ਜੰਪਲ ਹਾਂ। ਅਸੀਂ ਸਿਰਫ ਔਰ ਸਿਰਫ ਇਹ ਪੁੱਛਣਾ ਚਾਹੁੰਦੇ ਹਾਂ ਕਿ ਡਿਵੈਲਪਮੈਂਟ ਤੁਹਾਨੇ ਕੀ ਦੇਖੀ ਹੈ ਪਿਛਲੇ, ਅਗਰ ਮੈਂ ਵੀਹ ਸਾਲਾਂ 'ਚ, ਪੱਚੀ ਸਾਲਾਂ ਦੀ ਗੱਲ ਦੇਖਾਂ, ਔਰ ਅੱਜ ਦੀ ਡੇਟ ਦੇ ਵਿੱਚ ਐਸੇ ਕਿਹੜੇ ਮੁੱਦੇ ਨੇ ਜਿਹੜੇ ਅੱਖੋਂ ਪਰੋਖੇ ਨੇ ਸਾਡੇ ਸਿਆਸੀ ਲੀਡਰਾਂ ਦੇ। ਇਸ ਪ੍ਰੋਗਰਾਮ ਦਾ ਕਾਰਨ ਇਹ ਚਲਾਉਣ ਦਾ ਕਿ ਅਸੀਂ ਆਪਣੀ ਗੱਲ, ਇਸ ਸ਼ਹਿਰ ਦੀ ਗੱਲ, ਇਸ ਸ਼ਹਿਰ ਦੇ ਲੋਕਾਂ ਦੀ ਗੱਲ, ਇਸ ਜ਼ਿਲ੍ਹੇ ਦੀ ਗੱਲ ਸਾਡੇ ਸਿਆਸੀ ਲੀਡਰਾਂ ਦੇ ਕੰਨਾਂ ਤੱਕ ਤਾਂ ਪਹੁੰਚਾ ਸਕੀਏ।
ਓਕੇ, ਤੇ ਕੀ ਕੀ ਚਾਹੁੰਦੇ ਹੋ ਤੁਸੀਂ?
ਸਰ, ਮੈਂ ਇਹ ਪੁੱਛਣਾ ਚਾਹੁੰਦਾ ਕਿ ਪੱਚੀ ਸਾਲ ਦੇ ਵਿੱਚ ਕੀ ਡਿਵੈਲਪਮੈਂਟ ਦੇਖੀ ਤੁਹਾਨੂੰ ਸ਼ਹਿਰ 'ਚ?
ਦੇਖੋ, ਪਤਾ ਕੀ ਹੈ, ਸ਼ਹਿਰ ਬਹੁਤ ਹੀ ਸਿੱਧੇ ਸਾਦੇ ਲੋਕਾਂ ਦਾ ਸ਼ਹਿਰ ਹੈ।
ਜੀ।
ਠੀਕ ਹੈ ਨਹੀਂ? ਔਰ ਗੱਲ ਇਹ ਹੈਗੀ ਹੈ ਵੀ ਕਿਉਂਕਿ ਸ਼ਹਿਰ ਦੇ ਲੋਕ ਜਿਹੜੇ ਨੇ ਉਹ ਬਹੁਤ ਜ਼ਿਆਦਾ ਟਰਾਂਸਪੇਰੈਂਟ ਦਿਲ ਦੇ ਮਾਲਕ ਨੇ। ਜਰਾ ਕੁ ਕਿਸੇ ਨੇ ਪਿਆਰ ਨਾਲ ਬੁਲਾ ਲਿਆ ਤਾਂ ਉਹਦੇ ਹੀ ਹੋ ਜਾਂਦੇ ਆ।
ਜੀ ਹੂੰ
ਮਤਲਬ ਅਗਰ ਕਿਸੇ ਨੇ ਅੱਖ 'ਚੋਂ ਥੋੜ੍ਹੇ ਜਿਹੇ ਹੰਝੂ ਕੱਢਤੇ ਤਾਂ ਸ਼ਹਿਰ ਦੇ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਜਿਹੜੇ ਆਂਸੂ ਨੇ ਇਹ ਮਗਰਮੱਛ ਦੇ ਨੇ ਜਾਂ ਉਹ ਬੰਦੇ ਦੇ ਆਪਣੇ ਨੇ।
ਹੂੰ ਹੂੰ ਜੀ।
ਇੱਥੇ ਤਾਂ ਉਹ ਹਾਲ ਹੈ ਵੀ ਜਿਹੜਾ ਕਿਸੇ ਨੇ ਮੋਢੇ 'ਤੇ ਸਿਰ ਰੱਖ ਕੇ ਰੋਤਾ, ਉਹਦੇ ਹੀ ਹੋ ਗਏ।
ਹੂੰ
ਔਰ ਇੱਥੇ ਕੀ ਹੈ, ਅਸਲੀ ਰੌਲਾ ਕੀ ਹੈ ਉਰੇ? ਕਿਉਂਕਿ ਲੋਕ ਸਿੱਧੇ ਸਾਦੇ ਨੇ, ਉਹ ਕਹਿੰਦੇ ਨੇ ਵੀ ਜੀ ਅਗਰ ਕੋਈ ਨੇਤਾ ਹੈ
ਹੂੰ
ਉਹ ਸਾਨੂੰ ਪਰਸਨਲ ਤੌਰ 'ਤੇ ਜਾਣਦਾ ਹੋਵੇ, ਜੇ ਅਸੀਂ ਬਾਜ਼ਾਰ 'ਚ ਜਾਈਏ ਤਾਂ ਸਾਡਾ ਨਾਂ ਲਵੇ।
ਹੂੰ ਅੱਛਾ।
ਇੰਨੀ ਕੁ, ਬਸ ਇੰਨੀ ਕੁ ਐਨਫ ਹੈ। ਅਗਰ ਕੋਈ ਨੇਤਾ ਨੇ, ਕਿਸੇ ਨੇ, ਇਹਨਾਂ ਨੇ ਬੜਾ ਪਿਆਰ ਕੀਤਾ, ਮੇਰਾ ਖਿਆਲ ਹੈ ਪਹਿਲਾਂ ਨਵਾਬ ਨੂੰ ਤਾਂ ਇੰਨਾ ਪਿਆਰ ਕੀਤਾ ਇਹਨਾਂ ਨੇ ਕਿ ਉਹਨਾਂ ਨੂੰ ਇਹ ਸੀਗਾ ਵੀ ਜੇ ਕਿਤੇ ਨਵਾਬ ਹਾਰ ਗਿਆ ਤਾਂ ਕਿਤੇ ਸ਼ਹਿਰ ਹੀ ਨਾ ਉੱਜੜ ਜੇ।
ਹੂੰ
ਉਸ ਤੋਂ ਬਾਅਦ ਹੌਲੀ ਹੌਲੀ ਹਾਲਾਤ ਬਦਲੇ, ਫਿਰ ਬੇਗਮ ਆਈ, ਅਨਵਾਰ ਆਇਆ, ਨੁਸਰਤ, ਫਿਰ ਨੁਸਰਤ ਬੱਗਾ, ਨੁਸਰਤ ਇਕਰਾਮ ਖਾਨ, ਗਫਾਰ, then ਫਿਰ ਫਰਜ਼ਾਨਾ ਆਲਮ, Razia sultana ਤਿੰਨ ਵਾਰ ਜਿੱਤੀ।
ਹੂੰ
ਮਤਲਬ ਇਹ ਹਾਲਾਤ ਜਿਹੜੇ ਨੇ ਚੱਲਦੇ ਰਹੇ ਨੇ। ਮਤਲਬ ਇਹ ਕਲੀਅਰ ਹੈ ਗੱਲ ਵੀ ਸ਼ਹਿਰ ਜਿਹੜਾ ਹੈਗਾ ਨਾ ਤਾਂ ਅਕਾਲੀ ਹੈ ਨਾ ਕਾਂਗਰਸੀ ਹੈ, ਕੁਛ ਨਹੀਂ, ਬਸ ਸਿੱਧੇ ਸਾਦੇ ਜਿਹੇ ਲੋਕ ਨੇ। ਇਹਨਾਂ ਨੇ ਇਹ ਇਹਨਾਂ ਦਾ ਮਨ ਕਰਦਾ ਇਹ ਕਾਂਗਰਸ ਨੂੰ ਜਿਤਾ ਦਿੰਦੇ ਆ, ਇਹਨਾਂ ਦਾ ਮਨ ਕਰਦਾ ਇਹ ਅਕਾਲੀਆਂ ਨੂੰ ਜਿਤਾ ਦਿੰਦੇ ਆ, ਇਹਨਾਂ ਦਾ ਮਨ ਕਰਦਾ ਇਹ ਆਪ ਨੂੰ ਜਿਤਾ ਦਿੰਦੇ ਆ, ਇਹਨਾਂ ਦਾ ਮਨ ਕਰਦਾ ਆਜ਼ਾਦ ਨੂੰ ਜਿਤਾ ਦਿੰਦੇ ਆ। ਇਸ ਕਰਕੇ ਕੋਈ ਰੌਲਾ ਨਹੀਂ, ਕੋਈ ਗੌਲਾ ਨਹੀਂ। ਪਰ ਹੁਣ ਜਿਹੜੀ ਹੈ ਮੇਰਾ ਖਿਆਲ ਹੈ ਲੋਕਾਂ ਨੂੰ ਵੋਟ ਦੀ ਸੈਂਸ ਬਹੁਤ ਆ ਗਈ।
ਆ ਗਈ।
ਕਾਫੀ ਜ਼ਿਆਦਾ ਆ ਗਈ। ਹੁਣ ਮਲ ਮੇਰੇ ਮੇਰੇ ਹਿਸਾਬ ਨਾਲ ਕਿਸੇ ਦੇ ਪਿੱਛੇ ਲੱਗਣ ਵਾਲੇ ਨਹੀਂ ਹੈਗੇ ਇਹ ਲੋਕ। ਆਪਣੀ ਦਿਲ ਦੀ ਕਰਨਗੇ, ਆਪਣੀ ਦਿਲ ਦੀ ਮਤਲਬ ਗੱਲ ਸੁਣਨਗੇ, ਦਿਲ ਦੀ ਮੰਨਣਗੇ।
ਪ੍ਰੋਫੈਸਰ ਸਾਹਿਬ, ਤੁਸੀਂ ਬਹੁਤ ਬੜੇ ਹੋ ਮੇਰੇ ਤੋਂ, ਟੀਚਰ ਵੀ ਰਹੇ ਹੋ ਸਾਡੇ। ਇੱਕ ਜੋ ਮੇਰਾ ਕੁਐਸਚਨ, ਮੇਰਾ ਜੋ ਮੇਨ ਪੁਆਇੰਟ ਹੈ, ਮੇਨ ਪੁਆਇੰਟ ਇਹ ਸੀ ਕਿ ਸਰ, ਪੱਚੀ ਸਾਲ ਹੋ ਗਏ, ਬਹੁਤ ਸਾਰੇ ਸਿਆਸਤਦਾਨਾਂ ਦੇ ਤੁਸੀਂ ਨਾਮ ਲਿੱਤੇ। ਅਗਰ ਮੈਂ ਪੱਚੀ ਤੀਹ ਸਾਲਾਂ ਦੀ ਗੱਲ ਕਰਾਂ, ਚਲੋ ਉਸ ਟਾਈਮ ਮੇਰੀ ਏਜ ਘੱਟ ਹੋ ਸਕਦੀ ਹੈ, ਲੇਕਿਨ ਤੁਸੀਂ ਬਹੁਤ ਨੇੜੇ ਤੋਂ ਦੇਖਿਆ ਸ਼ਹਿਰ। ਤੁਹਾਨੂੰ ਕਿੰਨੀ ਕੁ ਡਿਵੈਲਪਮੈਂਟ ਲੱਗੀ ਇਹਨਾਂ ਸਾਰੇ ਨੇਤਾਵਾਂ ਨੇ ਮਿਲ ਕੇ ਕੀ ਕੀਤਾ ਸ਼ਹਿਰ ਵਾਸਤੇ? ਜੋ ਕੀਤਾ, is it enough ਔਰ ਹੋਰ ਕਰਨਾ ਬਣਦਾ ਸੀਗਾ?
ਨਹੀਂ, ਮੇ- ਮੇਰੀ ਗੱਲ ਸੁਣੋ ਤੁਸੀਂ, ਡਿਵੈਲਪਮੈਂਟ ਦੀ ਜੇ ਆਪਾਂ ਗੱਲ ਕਰੀਏ, ਮਤਲਬ ਮੈਂ ਅੱਲਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਕੁਝ ਮੇਰੇ ਪਰਸਨਲ ਤਜਰਬੇ ਵੀ ਨੇ, ਕੁਝ ਆਪਣੇ ਬਜ਼ੁਰਗਾਂ ਤੋਂ ਸੁਣਿਆ ਵੀ ਹੈ।
ਜੀ
ਉਹ ਬਜ਼ੁਰਗ ਜਿਹੜੇ ਕਿ ਸਿਆਸਤਦਾਨਾਂ ਦੇ ਨਾਲ ਰਿਲੇਟਡ ਰਹੇ ਨੇ।
ਜੀ ਜੀ।
ਉੱਨੀ ਸੌ ਛੱਬੀ ਦੇ ਵਿੱਚ ਸਰਕਾਰੀ ਕਾਲਜ Malerkotla ਉਰੇ ਆਇਆ ਸੀ, ਮਤਲਬ that was a state college before। ਉਹਦੇ ਵਿੱਚ ਇਹ ਹੈ ਵੀ ਉਹਦੇ ਜਿਹੜੇ ਫਾਊਂਡਰ ਸੀਗੇ, ਕਿਉਂਕਿ ਉਦੋਂ ਉਸ ਟਾਈਮ ਅਹਿਮਦ ਅਲੀ ਖਾਨ ਸੀਗੇ, ਤਾਂ ਨੈਚੁਰਲੀ ਮਤਲਬ ਜਦੋਂ ਅਹਿਮਦ ਅਲੀ ਖਾਨ ਸੀਗੇ ਤਾਂ ਫਿਰ ਉਹਨਾਂ ਦਾ ਹੀ ਨਾਂ ਆਉਣਾ ਸੀ। ਮਤਲਬ ਇਹ ਹੈ ਵੀ ਗੌਰਮੈਂਟ ਕਾਲਜ, ਪਰ ਉਹ ਸਰਕਾਰ ਨੇ ਬਣਾਇਆ ਸੀ। ਉਹ ਇਹ ਸਮਝ ਲਓ ਵੀ ਉੱਨੀ ਸੌ ਛੱਬੀ ਦੇ ਵਿੱਚ ਅੰਗਰੇਜ਼ ਸਰਕਾਰ ਨੇ ਗੌਰਮੈਂਟ ਕਾਲਜ ਬਣਾਇਆ ਔਰ ਇਹ ਲੋੜ ਹੋਈ ਵੀ ਚਲੋ ਉਰੇ ਵੀ ਐਜੂਕੇਸ਼ਨ ਕਰ ਲਈਏ, ਤੇ ਡਬਲਿਊ ਸੀ ਐਡਕੌਕ ਜਿਹੜੇ ਸੀਗੇ, ਉਹ ਇਹਦੇ ਪਹਿਲੇ ਪ੍ਰਿੰਸੀਪਲ ਸੀ। Here frankly speaking, B Ed college ਦਾ ਜਿਹੜਾ ਮਤਲਬ ਸੀਗਾ, I was there, I was totally involved in that ਮਤਲਬ ਇੰਸਟੀਟਿਊਸ਼ਨ। ਮੈਂ ਰਾਜਸਥਾਨ ਵੀ ਗਿਆ ਸੀ, ਮੇਰੇ ਨਾਲ ਇੱਕ ਹੋਰ ਮਤਲਬ ਸਾਡੇ ਪ੍ਰੋਫੈਸਰ ਸੀਗੇ, ਪ੍ਰੋਫੈਸਰ ਸ਼ਾਇਦ ਦਿਲਸ਼ਾਦ ਗਏ ਸੀ ਨਾਲ। ਤੇ ਮਤਲਬ ਉਹ ਟੋਟਲ ਜਿਹੜਾ ਸੀਗਾ, ਉਹ ਐਮ ਐਲ ਏ Razia sultana ਦੀ ਦੇਣ ਹੈ।
B Ed college.
B Ed college hundred percent, ਕਿਉਂਕਿ ਇਸ ਤੋਂ ਪਹਿਲਾਂ ਪਟਿਆਲੇ ਸੀਗਾ, ਉਹ ਨਵਾਬ ਉਹਦੀ ਕੈਪਟਨ ਅਮਰਿੰਦਰ ਖਾਨਦਾਨ ਦੀ ਦੇਣ ਸੀ। ਆਪਣੇ ਜਲੰਧਰ ਦੇ ਵਿੱਚ ਆਈ ਕੇ ਗੁਜਰਾਲ ਫੈਮਿਲੀ ਦੀ ਸੀਗੀ, ਉਹ ਉੱਧਰ ਸੀਗੇ ਰਿਆਸਤ ਦੇ ਵਿੱਚ, ਫਰੀਦਕੋਟ ਦੇ ਵਿੱਚ। ਮਤਲਬ ਬੀਐਡ ਕਾਲਜ ਐਂਟਾਇਰਲੀ ਇਹ ਜਿਹੜੀ ਹੈ ਅਪਰੋਚ ਹੈ ਜਿਹੜੀ, ਇਹ ਮੈਡਮ Razia sultana ਦੀ ਅਪਰੋਚ ਹੈ।
ਜੀ।
ਔਰ ਸਭ ਤੋਂ ਵੱਡੀ ਗੱਲ ਤਾਂ ਇਹ Medical college ਤਾਂ ਉਰੇ ਆ ਹੀ ਗਿਆ ਸੀਗਾ। ਹੁਣ ਅਗਰ ਕੋਈ ਟੈਕਨੀਕਲ ਫਾਲਟ ਕਰਕੇ ਜਾਂ ਕੁਝ ਪਰਸਨਲ ਮਤਲਬ ਜਿਹਨੂੰ ਕਹਿੰਦੇ ਆ ਵੀ ਉਹ ਕਰਕੇ ਉਹ ਨਹੀਂ ਬਣ ਰਿਹਾ, ਤਾਂ ਇਹਦੇ ਵਿੱਚ Razia sultana ਦਾ ਕੀ ਕਸੂਰ ਹੈ? ਉਹ ਤਾਂ ਲੈ ਕੇ ਆਈ ਸੀ, ਉਹਨੇ ਨੀਂਹ ਪੱਥਰ ਰੱਖਤਾ ਸੀ, ਐਵਰੀਥਿੰਗ ਵਾਜ਼ there, demarcation ਹੋ ਗਈ ਸੀ, boundary wall almost about to start ਜਿਹੜਾ ਹੈਗਾ। ਹਾਲਾਤ ਬਦਲ ਗਏ, ਸਰਕਾਰ ਬਦਲ ਗਈ। ਤੇ ਹੁਣ ਸਭ ਤੋਂ ਵੱਡੀ ਗੱਲ ਹੋਰ ਹੈ, ਦੇਖੋ ਜ਼ਿਲ੍ਹਾ, ਜ਼ਿਲ੍ਹੇ ਦੀ ਤਾਂ ਇੰਨੀ ਕੁ ਗੱਲ ਹੋਈ ਕਿ ਉਹਨੇ ਸਾਫ਼ ਹੀ ਕਹਿ ਦਿੱਤਾ ਸੀ ਕਿ ਅਗਰ ਜ਼ਿਲ੍ਹਾ ਨਾ ਬਣਿਆ ਤਾਂ ਮੈਂ ਵੋਟਾਂ ਮੰਗਣ ਨਹੀਂ ਆਵਾਂਗੀ।
ਸਰ।
ਬਾਕੀ ਨਹੀਂ ਨਹੀਂ ਇੱਕ ਮਿੰਟ, ਮੇਰੀ ਗੱਲ ਸੁਣੋ, ਬਾਕੀ ਦੱਸੋ, ਬਾਕੀ ਕਿਸੇ ਐਮ ਐਲ ਏ ਨੇ ਦੱਸੋ ਕੀ ਕੀਤਾ? ਆ ਹੁਣ ਜਿਹੜਾ ਅੱਜ ਜਿਹੜੀਆਂ ਸੜਕਾਂ ਬਣ ਰਹੀਆਂ ਨੇ, ਇਹ ਪੈਸਾ ਜਿਹੜਾ ਹੈਗਾ ਉਹ ਰਜ਼ੀਆ ਦੇ ਟਾਈਮ ਹੀ ਆਇਆ ਹੋਇਆ ਜਿਹੜਾ ਹੁਣ ਤੱਕ ਮੇਰਾ ਖਿਆਲ ਹੈ ਨਵਾਂ ਤਾਂ ਕੁਝ ਵੀ ਨਹੀਂ ਆਇਆ।
ਸਰ, ਇਸ ਗੱਲ ਨੂੰ ਤੁਸੀਂ ਮਤਲਬ ਟੋਟਲੀ ਡਿਨਾਈ ਕਰ ਰਹੇ ਹੋ ਕਿ ਜੋ ਕੰਮ ਸ਼ਹਿਰ ਦੇ ਵਿੱਚ ਹੋਇਆ ਤਾਂ ਮੈਡਮ Razia sultana ਦੀ ਬਦੌਲਤ ਹੋਇਆ, ਬਾਕੀ ਜਿਹੜੇ ਐਮਐਲਏ ਸੀਗੇ ਉਹ ਕੀ ਕਰ ਰਹੇ ਸੀਗੇ ਜੀ? ਤੁਸੀਂ ਦੀ ਗੱਲ ਕਰ ਰਹੇ ਹੋ ਵੀ ਮਤਲਬ ਕੁਛ ਨਾ ਕੁਛ ਤਾਂ ਡਿਵੈਲਪਮੈਂਟ ਉਹਨਾਂ ਦੇ ਟਾਈਮ 'ਚ ਵੀ ਹੋਈ ਹੋਊ।
ਦੇਖੋ, ਬਾਕੀ ਐਮ ਐਲ ਏਆਂ ਨੇ ਵੀ ਬਹੁਤ ਵਧੀਆ ਕੰਮ ਕੀਤਾ।
ਹਾਂਜੀ।
ਮਤਲਬ ਪੰਜ ਸਾਲਾਂ 'ਚ ਉਹ ਬੜੀ ਈਦਗਾਹ ਨੂੰ ਪੰਜ ਕੁ ਲੱਖ ਰੁਪਈਆ ਤਾਂ ਦਵਾ ਹੀ ਦਿੰਦੇ ਸੀ, ਠੀਕ ਹੈ ਨਹੀਂ? ਉਹ ਕਿਹੜਾ ਘੱਟ ਕੰਮ ਸੀ ਸਰ, ਸਾਡੇ ਵਾਸਤੇ ਤਾਂ ਪੰਜ ਰੁਪਈਏ ਬਹੁਤ ਵੱਡੀ ਗੱਲ ਸੀਗੀ।
ਪੰਜ ਲੱਖ ਦਾ ਪੰਜ ਲੱਖ ਦਾ ਮੈਡਮ ਦੇ ਟਾਈਮ 'ਚ ਵੀ ਮਿਲਦਾ ਰਿਹਾ।
ਨਹੀਂ ਨਹੀਂ, ਉਹ ਤਾਂ ਉਹ ਤਾਂ ਮੈਡਮ ਦੇ ਟਾਈਮ 'ਚ ਤਾਂ ਐਕਸਟਰਾ ਮਿਲਦਾ ਰਿਹਾ, ਪਰ ਅਦਰਵਾਈਜ਼ ਸਾਡੀ ਜਿਹੜੀ ਅਪਰੋਚ ਸੀਗੀ, that was limited to ਬੜੀ ਈਦਗਾਹ, ਵੀ ਜੀ ਬਸ ਸੀ ਐਮ ਸਾਹਿਬ ਆਉਣਗੇ ਜਾਂ ਕੋਈ ਉਹਨਾਂ ਦੇ ਪ੍ਰਤੀਨਿਧ ਆਉਣਗੇ ਅਤੇ ਸਾਨੂੰ ਮੁਸਲਮਾਨਾਂ ਨੂੰ ਪੰਜ ਲੱਖ ਰੁਪਈਆ ਦੇ ਦੇਣਗੇ।
ਜੀ।
ਅਸੀਂ ਇਹਦੇ ਵਿੱਚ ਹੀ ਲੋਟ ਪੁੱਟਣੀਆਂ ਖਾਂਦੇ ਫਿਰਦੇ ਸੀ ਘਾਹ 'ਚ। ਮਤਲਬ ਐਕਚੁਅਲੀ ਪਤਾ ਕੀ ਹੈ ਸਰ, ਗੱਲ ਤਾਂ ਅਪਰੋਚ ਦੀ ਹੈ, ਗੱਲ ਤਾਂ ਵਿਜ਼ਨ ਦੀ।
ਸਰ ਚਲੋ, ਤਿੰਨ ਟਰਮਾਂ ਅ, ਅਗਰ Razia sultana ਨੇ ਉਰੇ ਮਲੇਰਕੋਟਲੇ ਦੇ ਵਿੱਚ ਦੇਖੀਏ ਤੇ ਬਾਕੀਆਂ ਦੀ ਇੱਕ ਇੱਕ ਟਰਮ ਦੇਖੀਏ, ਆਬਵੀਅਸਲੀ ਕੰਮ ਜ਼ਿਆਦਾ ਹੋਣਾ ਥਾ, ਇਹਨਾਂ ਦੀ ਟਰਮ ਦੇ ਵਿੱਚ ਹੀ ਕੰਮ ਜ਼ਿਆਦਾ ਹੋਣਾ ਥਾ।
ਓਕੇ,
ਚਲੋ ਅ, ਅੱਜ ਦੀ ਡੇਟ ਦੇ ਵਿੱਚ ਕੀ ਤੁਸੀਂ ਮੰਨਦੇ ਹੋ ਕਿ ਕੰਮ ਸਾਰਾ ਜਿਹੜਾ ਹੋ- ਹੋਣਾ ਚਾਹੀਦਾ ਸੀਗਾ ਹੋ ਗਿਆ ਔਰ ਸ਼ਹਿਰ ਨੂੰ ਹੋਰ ਕਿਸੇ ਕਿਸਮ ਦੀ ਡਿਵੈਲਪਮੈਂਟ ਦੀ ਲੋੜ ਨਹੀਂ? ਕੀ ਤੁਸੀਂ ਇਸ ਗੱਲ ਨੂੰ ਮਤਲਬ ਐਗਰੀ ਕਰਦੇ ਹੋ?
ਨਹੀਂ ਨਹੀਂ, ਡਿਵੈਲਪਮੈਂਟ ਦੀ ਲੋੜ ਨਹੀਂ, ਵਟਐਵਰ ਯਾਰ, ਹੁਣ ਹੁਣੀ ਤਾਂ ਡਿਵੈਲਪਮੈਂਟ ਦੀ ਲੋੜ ਹੈ।
ਜੀ। ਜੀ।
ਤੁਸੀਂ ਇਹ ਦੇਖੋ ਮਾਮੂਨ ਸਾਹਿਬ, ਤੁਸੀਂ ਦੇਖੋ ਕਿ ਜ਼ਿਲ੍ਹਾ ਆਪਣਾ ਰੰਗ ਦਿਖਾਉਣ ਲੱਗ ਗਿਆ ਕਿ ਨਹੀਂ? ਡੀ ਸੀ ਬਹੁਤ ਵੱਡੀ ਗੱਲ ਸੀਗੀ, ਹੁਣ ਸਾਡੇ ਸਿਰ 'ਤੇ ਬੈਠੇ ਹੈ, ਡੀ ਸੀ ਬੈਠੇ ਹੈ, ਐਸ ਐਸ ਪੀ ਬੈਠੇ ਹੈ, ਮਤਲਬ ਉਹ ਬੈਠੇ ਹੈ, ਐਸ ਪੀ ਕਿੰਨੇ ਬੈਠੇ ਹੈ, ਜਨਰਲ ਬੈਠੇ ਹੈ, ਦਿਸ ਵੇ that ਵੇ। ਮਤਲਬ ਇਹ ਹੈ ਵੀ ਉਹ ਤੋਂ ਬਾਅਦ ਦੂਜੀ ਗੱਲ, ਸ਼ਹਿਰ ਦੇ ਵਿੱਚ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ, ਚੌਕ ਅੱਛੇ ਬਣ ਰਹੇ ਨੇ, ਅਤੇ ਇਹ ਇਹ ਜ਼ਿਲ੍ਹਾ ਹੀ ਜ਼ਿਲ੍ਹਾ ਹੀ ਹੈ ਜਿਹੜਾ ਕੁਛ ਕਰ ਰਿਹਾ।
ਵੈਸੇ ਮੈਂ ਮੈਨੂੰ ਤੁਸੀਂ ਇੱਕ ਗੱਲ ਦੱਸੋ, ਅ, ਐਸੇ ਕਿਹੜੇ ਐਸੇ ਪੰਜ ਜਾਂ ਸੱਤ ਕੰਮ ਤੁਸੀਂ ਗਿਣਵਾਓਗੇ ਮਲੇਰਕੋਟਲੇ ਦੇ ਵਿੱਚ ਜਿਹੜੇ ਹੋਣੇ ਚਾਹੀਦੇ ਨੇ? ਜੇ ਆਪਾਂ ਡਿਵੈਲਪਮੈਂਟ ਦੀ ਗੱਲ ਕਰੀਏ, ਡਿਵੈਲਪਮੈਂਟ ਮਤਲਬ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਇਨਫਰਾਸਟਰਕਚਰਲ ਡਿਵੈਲਪਮੈਂਟ ਦੀ ਗੱਲ ਕਰ ਰਹੇ ਹੋ ਹੁਣ ਤੱਕ ਜਿਹੜੀ ਆਪਾਂ ਨੇ ਗੱਲ ਕੀਤੀ ਹੈ। ਮੈਂ ਐਜੂਕੇਸ਼ਨਲ, ਇਕਨੋਮਿਕਲ ਤੇ ਸੋਸ਼ਲ ਡਿਵੈਲਪਮੈਂਟ ਦੀ ਗੱਲ ਕਰ ਰਿਹਾ। ਪਰ ਅੱਜ ਦੀ ਡੇਟ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਆਪਾਂ ਜਿੰਨਾ ਮਰਜ਼ੀ ਗੁਣਗਾਨ ਕਰ ਲਈਏ ਸਰ ਕਿਸੇ ਵੀ ਪੋਲੀਟੀਕਲ ਲੀਡਰ ਦਾ, ਔਰ ਲੇਕਿਨ ਮੰਜ਼ਰ ਆਮ ਤੇ ਕੀ ਹੈ ਜੋ ਹੈ ਔਰ ਕੀ ਹੋਣ ਵਾਲਾ ਹੈ, ਜਿਹੜਾ ਹੁਣ ਆਪਾਂ ਸੋਚ ਰਹੇ ਹਾਂ ਹੋਣ ਦਾ ਵੀ ਇਹ ਹੋਣਾ ਚਾਹੀਦਾ ਹੈ, ਪਹਿਲਾਂ ਕਿਉਂ ਨਹੀਂ ਹੋਇਆ ਸਰ?
ਨਹੀਂ ਦੇਖੋ ਸੁਣੋ, ਮੈਂ ਇਹ ਗੱਲ ਕਹਿ ਰਿਹਾ ਵੀ ਮਲੇਰਕੋਟਲੇ ਦੇ ਲੋਕਾਂ ਦੀ ਡਿਮਾਂਡ ਸੀਗੀ ਵੀ ਉਰਦੂ ਅਕੈਡਮੀ ਹੋਵੇ।
ਜੀ। ਠੀਕ ਹੈ।
ਤੁਸੀਂ ਦੱਸੋ ਉਰਦੂ ਅਕੈਡਮੀ ਕਿਹਨੇ ਬਣਾਈ ਹੈ?
ਸਰ ਸਰ ਉਰਦੂ ਅਕੈਡਮੀ ਕਿਸੇ ਨੇ ਨਹੀਂ ਬਣਾਈ।
ਬੋਲੋ, ਨਹੀਂ ਦੱਸੋ ਕਿਹਨੇ ਬਣਾਈ ਹੈ?
ਉਰਦੂ ਐਡ- ਅ, ਮੇਰਾ ਕਾਊਂਟਰ ਕੁਐਸਚਨ ਹੈ ਤੁਹਾਨੂੰ, ਉਰਦੂ ਅਕੈਡਮੀ ਦਾ ਫਾਇਦਾ ਸ਼ਹਿਰ ਨੂੰ ਕੀ ਹੈ ਜੀ?
ਹਾਂ, ਉਰਦੂ ਅਕੈਡਮੀ ਦਾ ਸ਼ਹਿਰ ਨੂੰ ਫਾਇਦਾ ਤਾਂ ਉਰਦੂ ਅਕੈਡਮੀ ਜਾ ਕੇ ਦੇਖੋ, ਹਵਾ 'ਚ ਤੀਰ ਨਾ ਮਾਰੋ। ਘੱਟੋ ਘੱਟ ਉਰਦੂ ਅਕੈਡਮੀ ਨੇ ਡੇਢ ਸੌ ਕਿਤਾਬ ਹੈ ਜਿਹੜੀ ਕਰੀਬ ਕਰੀਬ ਸੌ ਛਾਪਤੀ, ਅਵਾਰਡ ਸ਼ੁਰੂ ਹੋ ਗਏ।
ਹੂੰ।
ਜਿਹੜਾ ਮਲੇਰਕੋਟਲੇ ਦੇ ਵਿੱਚ ਅਦਬ ਦਾ ਮਾਹੌਲ ਜਿਹੜਾ ਸੀ ਦਬਿਆ ਛੁਪਿਆ ਪਿਆ ਸੀ, ਉਹ ਬਾਹਰ ਆਇਆ। ਹੁਣ ਹਰ ਬੰਦਾ ਜਿਹੜਾ ਅਦੀਬ ਹੈ, ਉਹ ਬੰਦਾ ਸੋਚ ਰਿਹਾ ਵੀ ਮੈਂ ਕਿਤਾਬ ਕੱਢਾਂ, ਔਰ ਅਕ ਅਕੈਡਮੀ ਅਕ ਕਿਤਾਬਾਂ ਦੇ ਪੈਸੇ ਦੇ ਰਹੀ ਹੈ। ਅਕੈਡਮੀ ਡੇਢ ਲੱਖ ਰੁਪਈਆ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਰਹੀ ਹੈ, ਅਕੈਡਮੀ ਪੋਇਟਰੀ 'ਤੇ ਅਵਾਰਡ ਦੇ ਰਹੀ ਹੈ, ਅਕੈਡਮੀ ਪ੍ਰੋਜ਼ 'ਤੇ ਅਵਾਰਡ ਦੇ ਰਹੀ ਹੈ। ਅਤੇ ਇਸ ਤੋਂ ਇਲਾਵਾ ਔਰ ਪੂਰੇ ਪੰਜਾਬ ਨੂੰ ਪਤਾ ਹੈ ਵੀ ਮਲੇਰਕੋਟਲੇ ਦੇ ਵਿੱਚ ਉਰਦੂ ਅਕੈਡਮੀ ਹੈ ਜਿਹੜੀ ਉਹ ਕੰਮ ਕਰ ਰਹੀ ਹੈ ਔਰ ਉਰਦੂ ਅਦਬ ਲਈ ਕੰਮ ਕਰ ਰਹੀ ਹੈ। ਠੀਕ ਹੈ ਨਹੀਂ? ਹੋਰ ਦੱਸੋ ਕੀ ਚਾਹੁੰਦੇ ਹੋ?
Sir, development literacy literary development ਹੋ ਗਈ। ਉਸ ਤੋਂ ਬਾਅਦ ਸਾਡੇ ਬੱਚਿਆਂ ਨੂੰ ਕੀ ਕੰਪੀਟੀਟਿਵ ਐਗਜ਼ਾਮ ਦੀ ਪ੍ਰੈਪਰੇਸ਼ਨ ਦੀ ਜ਼ਰੂਰਤ ਨਹੀਂ? ਕੀ ਸਾਡੇ ਬੱਚੇ ਮਤਲਬ ਬੈਂਕਿੰਗ ਦੇ ਵਿੱਚ ਜਿਹੜੇ ਜਾਣਾ ਚਾਹੁੰਦੇ ਨੇ, ਕੋਈ ਪੁਲਿਸ ਦੇ ਵਿੱਚ ਜਾਣਾ ਚਾਹੁੰਦਾ, ਕੋਈ ਯੂ ਪੀ ਐਸ ਸੀ ਦੀ ਤਿਆਰੀ ਕਰਨਾ ਚਾਹੁੰਦਾ, ਕੋਈ ਪੀ ਸੀ ਐਸ ਦੀ ਤਿਆਰੀ ਕਰਨਾ ਚਾਹੁੰਦਾ, ਉਹਦੇ ਵਾਸਤੇ ਕੰਪੀਟੀਟਿਵ ਜਿਹੜੇ ਐਗਜ਼ਾਮਸ ਨੇ ਉਹਦੀ ਪ੍ਰੈਪਰੇਸ਼ਨ ਵਾਸਤੇ ਕੀ ਪਹਿਲਾਂ ਨਹੀਂ ਸੋਚਿਆ ਜਾ ਜਾਣਾ ਚਾਹੀਦਾ ਸੀਗਾ? ਔਰ ਉਹਦੇ ਵਿੱਚ ਤੁਸੀਂ ਤਾਂ ਖੁਦ ਮਤਲਬ ਐਜੂਕੇਸ਼ਨ ਦੇ ਨਾਲ ਜੁੜੇ ਹੋ ਸਰ।
ਨਹੀਂ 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 ਨਹੀਂ, ਮੇਰੀ ਗੱਲ ਸੁਣੋ, ਅਸੀਂ ਚਿੜੀਆਂ ਦੇ ਬੱਚਿਆਂ ਨੂੰ ਹਾਥੀ ਨਹੀਂ ਬਣਾ ਸਕਦੇ। ਓਕੇ, ਵਕਫ ਬੋਰਡ ਨੇ ਅਕੈਡਮੀ ਦੇ ਵਿੱਚ ਲਾਇਬ੍ਰੇਰੀ 'ਤੇ ਬਹੁਤ ਜ਼ਿਆਦਾ ਪੈਸੇ ਲਾਏ ਨੇ ਔਰ ਸਿੱਧਾ ਕਿਹਾ, ਮੇਰਾ ਖਿਆਲ ਹੈ ਚੌਵੀ ਘੰਟੇ ਏ ਸੀ ਚੱਲਦਾ ਉੱਥੇ। ਸਿੱਧਾ ਕਿਹਾ ਵੀ ਅਗਰ ਕੋਈ ਬੱਚਾ ਪ੍ਰੈਪਰੇਸ਼ਨ ਕਰਨਾ ਚਾਹੁੰਦਾ ਹੈ ਤਾਂ ਉਹਦੇ ਵਿੱਚ ਮੇਰਾ ਖਿਆਲ ਹੈ ਵੀ ਬਹੁਤ ਸਾਰੇ ਐਸੇ ਬੱਚੇ ਨੇ ਜਿਹੜੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜਿਨ੍ਹਾਂ ਨੂੰ ਪੱਕੀਆਂ ਨੌਕਰੀਆਂ ਮਿਲੀਆਂ ਨੇ। ਔਰ ਦੂਜੀ ਗੱਲ, ਅਗਰ ਕੋਈ ਬੱਚਾ ਪੜ੍ਹਨਾ ਹੀ ਨਹੀਂ ਚਾਹੁੰਦਾ, ਅਗਰ ਕੋਈ ਬੱਚਾ ਪੜ੍ਹਨਾ ਨਹੀਂ ਚਾਹੁੰਦਾ ਤਾਂ ਇਹਦੇ ਵਿੱਚ ਅਕੈਡਮੀ ਜਾਂ ਐਡਮਿਨਿਸਟ੍ਰੇਸ਼ਨ ਕੀ ਕਰ ਸਕਦਾ? ਕੋਈ ਬੱਚ ਤੁਸੀਂ ਇਮੈਜਿਨ ਕਰੋ, ਜਾ ਕੇ ਸਕੂਲਾਂ 'ਚ ਪੁੱਛੋ, there is a change. ਲੜਕੀਆਂ ਕਹਿ ਰਹੀਆਂ ਨੇ, ਮਲੇਰਕੋਟਲੇ ਦੀਆਂ ਮੁਸਲਿਮ ਬੱਚੀਆਂ ਕਹਿ ਰਹੀਆਂ ਨੇ ਵੀ ਬੇਟੇ ਕੀ ਬਣੋਗੇ? ਵੀ ਜੀ ਮੈਂ ਆਈ ਪੀ ਐਸ ਬਣੂੰਗੀ। ਆਈ ਪੀ ਐਸ ਬਣੂੰਗੀ, ਪੁਲਿਸ ਨਹੀਂ। ਬੱਚੇ ਕਹਿੰਦੇ ਨੇ ਮੈਂ ਡੀ ਸੀ ਲੱਗੂੰਗਾ, ਬੱਚੇ ਕਹਿੰਦੇ ਨੇ ਮੈਂ ਐਸ ਡੀ ਐਮ ਲੱਗੂੰਗਾ। ਉਹਦੀ ਵਜ੍ਹਾ ਇਹ ਹੈ ਵੀ ਉਹਨਾਂ ਨੇ ਦੇਖ ਲਏ ਵੀ ਐਸ ਡੀ ਐਮ, ਡੀ ਸੀ ਕਿਹੋ ਜਿਹੇ ਹੁੰਦੇ, ਐਸ ਐਸ ਪੀ ਕਿਹੋ ਜਿਹੇ ਹੁੰਦੇ ਨੇ। ਮਤਲਬ there is a change, ਇੱਕ ਵਿਜ਼ਨ ਤਾਂ ਵਧਿਆ। ਨਹੀਂ ਅਦਰਵਾਈਜ਼ ਜਦੋਂ ਅਸੀਂ ਮੈਟ੍ਰਿਕ ਕਰਦੇ ਸੀ, ਸਾਨੂੰ ਤਾਂ ਐਂ ਹੀ ਥਾ ਬਸ। ਜਦੋਂ ਅਸੀਂ ਮੈਟ੍ਰਿਕ ਕਰਦੇ ਸੀ ਤਾਂ ਉਦੋਂ ਵੀ ਭਾਈ ਤੂੰ ਕੀ ਕਰੇਗਾ? ਵੀ ਜੀ ਮੈਂ ਮਿਊਨਿਸਪੈਲਿਟੀ 'ਚ ਨਾਕੇ 'ਤੇ ਲੱਗਿਆ ਕਰੂੰਗਾ ਮੁਨਸ਼ੀ, ਮੈਂ ਤਾਂ ਜੀ ਵਕਫ ਬੋਰਡ 'ਚ ਕਲਰਕ ਲੱਗੂੰਗਾ, ਮੈਂ ਤਾਂ ਇਸਲਾਮੀਆ ਸਕੂਲ 'ਚ ਟੀਚਰ ਲੱਗੂੰਗਾ। ਮਤਲਬ ਇਸ ਤੋਂ ਵੱਧ ਸਰ ਲੋਕਾਂ ਦੀ ਅਪਰੋਚ ਹੀ ਨਹੀਂ ਸੀ। ਕਿਉਂ?
ਪ੍ਰੋਫੈਸਰ ਸਾਹਿਬ, ਇਹਨੂੰ ਆਪਾਂ ਜਦੋਂ ਲੰਬਾ ਨਹੀਂ ਖਿੱਚਦੇ ਤੇ ਇਸ ਇੰਟਰਵਿਊ ਨੂੰ ਲੋਕਾਂ ਨੇ ਦੇਖਣਾ ਵੀ ਹੈ। ਮੈਂ ਸਿਰਫ ਔਰ ਸਿਰਫ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ, ਸ਼ਹਿਰ ਦੇ ਵਿੱਚ ਐਟ ਪ੍ਰੈਜ਼ੈਂਟ ਐਸੇ ਕਿਹੜੇ ਕੰਮ ਹਨ ਜਿਹੜੇ ਤੁਹਾਨੂੰ ਲੱਗਦਾ ਬਤੌਰ ਐਜੂਕੇਸ਼ਨਿਸਟ ਕਿ ਹੋਣੇ ਚਾਹੀਦੇ ਨੇ? ਕਿਹੜੇ ਐਸੇ ਕੰਮ ਹਨ?
ਦੇਖੋ, ਮੇਰੀ ਗੱਲ ਸੁਣ ਲਓ, ਜੇ ਜੇ ਕੰਮ ਦੀ ਗੱਲ ਕਰਦੇ ਹੋ, ਜਿਵੇਂ ਇਮੀਡੀਏਟਲੀ Medical college ਉਰੇ ਸ਼ੁਰੂ ਹੋ ਜਾਣਾ ਚਾਹੀਦਾ।
ਜੀ ਜੀ ਜੀ, ਠੀਕ ਹੈ।
ਠੀਕ ਹੈ ਨਹੀਂ? ਮੈਨੂੰ ਨਹੀਂ ਪਤਾ ਉਹ 'ਚ ਟੈਕਨੀਕਲ ਕੀ ਪ੍ਰੋਬਲਮਾਂ ਨੇ, ਆਹ ਨੇ ਵਾਹ ਨੇ। ਮੰਨ ਲਓ ਜੇ ਪੈਸਾ ਆਇਆ ਤਾਂ ਉਹ ਕਿੱਥੇ ਹੈ?
ਹੂੰ ਠੀਕ ਹੈ।
ਜੇ ਉਹ ਪੈਸਾ ਵਾਪਸ ਹੋਇਆ ਤਾਂ ਕਿਉਂ ਹੋਇਆ?
ਜੀ ਠੀਕ ਹੈ।
ਸਵਾਲ ਨਹੀਂ? ਓਕੇ, ਅੱਗੇ ਚੱਲੋ। ਮੇਰੀ ਅਗਰ ਤੁਸੀਂ ਪਰਸਨਲ ਰਾਏ ਪੁੱਛਦੇ ਹੋ, Medical college ਦਾ ਮਤਲਬ ਇਹ ਹੈ ਵੀ ਪੂਰੇ ਹਿੰਦੁਸਤਾਨ ਚੋਂ ਉਰੇ ਡਾਕਟਰ, ਅਸਾਮ ਤੋਂ, ਮਦਰਾਸ ਤੋਂ, ਬੰਬੇ ਤੋਂ, ਠੀਕ ਹੈ ਨਹੀਂ, ਇਸ ਤੋਂ ਇਲਾਵਾ ਉੱਧਰੋਂ ਆਪਣੀ ਮੱਧ ਪ੍ਰਦੇਸ਼ 'ਚੋਂ, ਉੱਤਰਾਖੰਡ ਤੋਂ, ਝਾਰਖੰਡ ਤੋਂ, ਬਿਹਾਰ ਤੋਂ ਉੱਥੇ ਡਾਕਟਰ ਉਰੇ ਆਉਣਗੇ।
ਜੀ ਹੂੰ
ਤੁਸੀਂ ਇਹ ਦੇਖੋ ਵੀ ਬਾਹਰਲੇ ਸਟੇਟਾਂ ਤੋਂ ਜਦੋਂ ਉਰੇ ਡਾਕਟਰ ਆਉਣਗੇ, ਹੋ ਸਕਦਾ ਬਾਹਰਲੇ ਸਟੂਡੈਂਟ ਵੀ ਉਰੇ ਆ ਜਾਣ, ਤਾਂ ਜਸਟ ਤੁਸੀਂ ਵਿਜ਼ਨ ਦੇਖੋ ਕੀ ਬਣ ਜਾਊਗਾ। ਫਿਰ ਮੇਰੇ ਮਨ 'ਚ ਇਹ ਹੈ ਵੀ ਜਦੋਂ Medical college ਉਰੇ ਤਿਆਰ ਹੋ ਜਾਵੇ, ਵੈਸੇ ਤਾਂ ਮੈਂ ਹੁਣੇ ਚਾਹੁੰਦਾ, Malerkotla ਮਿਨੋਰਟੀ ਸ਼ਹਿਰ ਹੈ ਯਾਰ, ਸਾਨੂੰ ਇੰਨਾ ਕੁ ਤਾਂ ਹੱਕ ਹੈਗਾ ਵੀ ਅਸੀਂ ਸੈਂਟਰ ਗੌਰਮੈਂਟ ਤੋਂ ਇਹ ਮੰਗ ਲਈਏ ਵੀ ਯਾਰ ਸਾਨੂੰ ਇੱਕ ਏਅਰਪੋਰਟ ਹੀ ਦੇ ਦਿਓ।
ਜੀ ਜੀ।
ਵੱਡੀ ਗੱਲ ਹੈ ਪਰ ਇੰਪੋਸੀਬਲ ਨਹੀਂ।
ਇੰਪੋਸੀਬਲ ਨਹੀਂ।
ਸਾਡੇ ਲਈ ਜ਼ਿਲ੍ਹਾ ਵੀ ਬਹੁਤ ਵੱਡੀ ਗੱਲ ਸੀ, ਜ਼ਿਲ੍ਹਾ ਬਣ ਗਿਆ।
ਹੂੰ
Medical college ਜਿਹੜਾ ਹੈਗਾ ਉਹ ਅਗਰ ਹੋ ਜਾਂਦਾ ਤਾਂ then ਫਿਰ ਸਾਡੇ ਉਰੇ ਏਅਰਪੋਰਟ ਹੋਣਾ ਚਾਹੀਦਾ।
ਜੀ।
Then ਫਿਰ ਮੇਰਾ ਇੱਕ ਮੇਰਾ ਇੱਕ ਵਿਊ ਹੈ ਸਰ, ਮੇਰਾ ਇੱਕ ਡ੍ਰੀਮ ਕਹਿ ਲਓ ਵੀ Malerkotla ਹੀ ਪੰਜਾਬ ਦੇ ਵਿੱਚ ਇੱਕ ਅਜਿਹਾ ਸ਼ਹਿਰ ਹੈ ਜਿੱਥੇ ਉਰਦੂ ਵੀ ਹੈ, ਪੰਜਾਬੀ ਵੀ ਹੈ, ਫਾਰਸੀ ਵੀ ਹੈ, ਅਰਬੀ ਵੀ ਹੈ, ਸੰਸਕ੍ਰਿਤ ਵੀ ਹੈ, ਠੀਕ ਹੈ ਨਹੀਂ?
ਹੂੰ
ਇਹ ਜ਼ੁਬਾਨਾਂ ਤਾਂ ਉਰੇ ਹੈਗੀਆਂ ਨਾ, ਉਰੇ ਬੈਠੇ ਨੇ ਵਿਦਵਾਨ ਬੈਠੇ ਨੇ।
ਜੀ।
ਇਸ ਤੋਂ ਇਲਾਵਾ ਮੈਂ ਚਾਹੁੰਦਾ ਵੀ ਤਾਮਿਲ, ਤੇਲਗੂ, ਕੰਨੜ, ਉੜੀਆ, ਇਹ ਸਾਰੀਆਂ ਭਾਸ਼ਾਵਾਂ ਮੇਨ, ਇਸ ਤੋਂ ਇਲਾਵਾ Chinese, Korean, English, etcetera etcetera. ਮੇਰਾ ਡ੍ਰੀਮ ਹੈ ਕਿ Malerkotla is quite suitable ਅਗਰ ਮਾਈਨੋਰਿਟੀਜ਼ ਡਿਪਾਰਟਮੈਂਟ, ਮਾਈਨੋਰਿਟੀ ਕਮਿਸ਼ਨ ਸਾਨੂੰ ਇੰਟਰਨੈਸ਼ਨਲ ਲੈਂਗੁਏਜ ਯੂਨੀਵਰਸਿਟੀ ਦੇ ਦੇਵੇ।
ਜੀ। ਹੂੰ
ਸਰ ਮੇਰਾ ਖਿਆਲ ਹੈ ਬਹੁਤ ਵਧੀਆ ਗੱਲ ਹੈ। ਏਅਰਪੋਰਟ ਸਾਡੇ ਕੋਲ ਹੋ ਜਾਵੇ, ਇੰਟਰਨੈਸ਼ਨਲ ਲੈਂਗੁਏਜ ਯੂਨੀਵਰਸਿਟੀ ਸਾਡੇ ਕੋਲ ਹੋ ਜਾਵੇ, Medical college ਸਾਡੇ ਕੋਲ ਹੋ ਜਾਣ ਅਤੇ ਸਾਨੂੰ ਇੱਕ ਲਾਅ ਕਾਲਜ ਉਹ ਯੂਨੀਵਰਸਿਟੀ ਦੇ ਵਿੱਚ ਹੀ ਰੱਖ ਲੈਣ, it is up to them.
ਜੀ ਜੀ
ਇਸ ਤੋਂ ਇਲਾਵਾ ਮਤਲਬ ਇਹ ਹੈਗਾ ਵੀ ਲੋਕਾਂ ਦਾ ਜਿਹੜਾ ਵਿਜ਼ਨ ਹੈ, ਜਿਵੇਂ ਉਰੇ ਕੋਚਿੰਗ ਸੈਂਟਰ ਨੇ, minorities coaching centre for I A S and I P S.
ਜੀ।
ਇਸ ਤੋਂ ਇਲਾਵਾ placement cell, then military training, ਮਤਲਬ ਜਿਸ ਜਸਟ ਜਿੱਦਾਂ ਪੰਜਾਬ ਪੁਲਿਸ ਅਕੈਡਮੀ ਹੈ, ਇੱਦਾਂ ਦੀ ਕੋਈ ਉਰੇ ਪੁਲਿਸ ਅਕੈਡਮੀ ਬਣ ਜਾਵੇ ਜਿਹਦੇ ਵਿੱਚ ਜਿਹੜੇ ਬੱਚੇ ਪੁਲਿਸ 'ਚ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਇੱਕ ਪਲੇਟਫਾਰਮ ਮਿਲ ਜਾਵੇ।
ਜੀ। ਇੱਕ ਪਲੇਟਫਾਰਮ ਮਿਲ ਜਾਵੇ। ਜੀ
ਅਤੇ ਜਿਹੜੇ ਉਰੇ ਸਾਡੇ ਪੋਟੈਂਸ਼ੀਅਲਟੀਜ਼ ਬਹੁਤ ਨੇ।
ਜੀ।
ਮਤਲਬ ਗੱਲ ਪਤਾ ਕੀ ਹੈ, ਮਤਲਬ ਮੇਰੇ ਖਿਆਲ 'ਚ ਐਮ ਐਲ ਏ ਇਹਨਾਂ ਕੰਮਾਂ 'ਚੋਂ ਨਿਕਲ ਜਾਣ। ਐਮ ਐਲ ਏ ਦਾ ਜਿਹੜਾ ਕੰਮ ਹੈ, ਐਮ ਐਲ ਏ ਐਡੀ ਵੱਡੀ ਚੀਜ਼ ਨਹੀਂ ਹੁੰਦੀ, ਐਮ ਐਲ ਏ 'ਚ ਐਡੀ ਪਾਵਰ ਨਹੀਂ ਹੁੰਦੀ ਕਿ ਉਹ ਉਰੇ ਉਰੇ ਮਤਲਬ ਏਅਰਪੋਰਟ ਮੰਗ ਲੂਗਾ। ਇਹ ਇਹ ਤਾਂ ਜਸਟ ਵਿਜ਼ਨ ਦੀ ਗੱਲ ਹੁੰਦੀ ਹੈ, ਵਿਜ਼ਨ ਦੀ ਗੱਲ ਹੁੰਦੀ ਹੈ। ਹੁਣ ਮਤਲਬ ਜੇ ਆਪਾਂ ਐਮ ਐਲ ਏ ਰਜ਼ੀਆ ਦੀ ਗੱਲ ਕਰੀਏ ਤਾਂ ਉਹਦੇ ਪਿੱਛੇ ਇੱਕ ਬਹੁਤ ਵੱਡਾ vision C, the vision was of I B S, ਜਿਹਦੇ ਕਰਕੇ ਉਹਨੂੰ ਪਤਾ ਲੱਗਿਆ ਵੀ ਯਾਰ ਪੰਜ ਲੱਖ ਰੁਪਈਆ ਜਿਹੜਾ ਹੈਗਾ ਈਦ ਲਈ ਕੋਈ ਮਾਅਨੇ ਨਹੀਂ ਰੱਖਦਾ। ਇਸ ਕਰਕੇ ਮਤਲਬ ਮੈਂ ਉਹ ਨਹੀਂ ਕਹਿੰਦਾ ਵੀ ਹੁਣ ਵੀ ਲੋਕ ਹਜੇ ਵੀ ਕੁਛ ਨਹੀਂ ਵਿਗੜਿਆ। ਲੋਕ ਜਿਹੜੇ ਨੇ ਹੁਣ ਅਸਲੀ ਰੌਲਾ ਕੀ ਹੈ, ਲੋਕਾਂ ਨੂੰ ਐ ਵੀ ਜਿਹੜੇ ਵਾਅਦੇ ਕੀਤੇ ਨੇ, ਜਿਹੜੇ ਵਾਅਦੇ ਕੀਤੇ ਨੇ ਐਕਚੁਅਲੀ ਕੀ ਹੈ, ਇੱਕ ਲਾਸਟ ਜਾਂਦੇ ਜਾਂਦੇ ਮੈਂ ਗੱਲ ਕਹਿ ਦੇਵਾਂ, ਵੀ ਪਲੈਟੋ ਨੇ ਇੱਕ ਵਾਰ ਕਿਹਾ ਸੀ, ਕਹਿੰਦਾ, "The idea of a thing is better than the thing itself." ਕਿਸੇ ਵੀ ਚੀਜ਼ ਬਾਰੇ ਜਿਹੜੇ ਖਿਆਲ ਨੇ, ਉਸ ਚੀਜ਼ ਦੀ ਰਿਐਲਿਟੀ ਨਾਲੋਂ ਜ਼ਿਆਦਾ ਖੂਬਸੂਰਤ ਨੇ। ਜਿਵੇਂ ਪੰਜਾਬ ਗੌਰਮੈਂਟ ਨੇ ਡ੍ਰੀਮ ਲਿਆ, ਸੁਪਨਾ ਲਿਆ ਵੀ ਜੀ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ, ਲੜਕੀਆਂ ਨੂੰ ਦੇਵਾਂਗੇ।
ਕਿਉਂਕਿ ਮੈਂ ਇੱਕ ਗੱਲ ਦੀ ਤਾਰੀਫ ਕਰਦਾ ਸਾਡੇ ਸੀਐਮ ਭਗਵੰਤ ਮਾਨ ਜੀ ਦੀ ਕਿ ਕੁਐਸਚਨ ਪੁੱਛਣ ਲੋਕਾਂ ਨੂੰ ਉਹਨਾਂ ਨੇ ਲਾਇਆ।
ਹਾਂ, ਓਕੇ।
ਉਹ ਕਹਿੰਦੇ ਸੀਗੇ ਕਿ ਤੁਸੀਂ ਘੇਰੋ ਲੀਡਰਾਂ ਨੂੰ, ਘੇਰੋ ਉਹਨਾਂ ਨੂੰ, ਪੁੱਛੋ, ਸਵਾਲ ਕਰੋ, ਔਰ ਕੁਦਰਤੀ ਗੱਲ ਹੈ ਜੋ ਵੀ ਲੀਡਰ ਬਣ ਗਏ ਤੇ ਲੋਕ ਉਹਨਾਂ ਨੂੰ ਵੀ ਪੁੱਛ ਰਹੇ ਨੇ।
ਦੇਖੋ, ਮੇਰਾ ਖਿਆਲ ਹੈ ਵੀ ਪ੍ਰੈਜ਼ੈਂਟ ਅਗਰ ਸੀਐਮ ਬਾਰੇ ਮੈਂ ਗੱਲ ਕਹਿ ਦੇਵਾਂ ਤਾਂ ਇਹ ਗੱਲ ਜਿਹੜੀ ਹੈ ਹਰਫ ਬਹਰਫ ਸਾਦਿਕ ਆਉਂਦੀ ਹੈ ਕਿ मैं तमाम तारों को तोड़कर ये गरीब लोगों में बांट दूं, कभी एक रात वो आसमां का निज़ाम दे मेरे हाथ में।
ਹੂੰ ਆਹ ਕੀ ਬਾਤ ਹੈ ਜੀ।
मैं तमाम तारों को तोड़कर ये गरीब लोगों में बांट दूं, कभी एक रात वो आसमां का निज़ाम दे मेरे हाथ में।
ਹੂੰ
ਅਸਲੀ ਰੌਲਾ ਕੀ ਹੈ ਵੀ ਮੇਰਾ ਖਿਆਲ ਹੈ ਪੰਜਾਬ ਗੌਰਮੈਂਟ ਜਿਹੜੀ ਹੈਗੀ ਹੈ, ਲੋਕਲ ਪੰਜਾਬ ਗੌਰਮੈਂਟ ਜਿਹੜੀ ਹੈ, not very free to take the decisions.
Sir, in the end, before I conclude the interview, ਮੈਨੂੰ ਤੁਹਾਡੀ ਅਪੀਲ ਚਾਹੀਦੀ ਹੈ ਮਲੇਰਕੋਟਲੇ ਦੇ ਲੋਕਾਂ ਵਾਸਤੇ। ਕੀ ਕਹੋਗੇ? Lok Sabha Electrician ਦੋ ਹਜ਼ਾਰ ਚੌਵੀ ਹੈ, ਹਰੇਕ ਪਾਰਟੀ ਨੇ ਕੈਂਡੀਡੇਟ ਆਪਣਾ ਰਿਪਰੈਜ਼ੈਂਟੇਟਿਵ ਦੇ ਦਿੱਤਾ, ਚਾਹੇ ਉਹ ਆਮ ਆਦਮੀ ਪਾਰਟੀ ਦਾ ਮੀਤ ਹੇਅਰ ਹੋਵੇ, ਚਾਹੇ ਕਾਂਗਰਸ ਦੇ ਮਿਸਟਰ ਖਹਿਰਾ ਹੋਣ, ਚਾਹੇ ਸਿਮਰਨਜੀਤ ਸਿੰਘ ਮਾਨ ਹੋਣ, ਚਾਹੇ ਅਰਵਿੰਦ ਖੰਨਾ ਜੀ ਹੋਣ। ਸਰ, ਤੁਸੀਂ ਕੀ ਕਹੋਗੇ, ਮਤਲਬ ਕੀ ਸੋਚ ਕੇ, ਕਿਸ ਵਿਜ਼ਨ ਦੇ ਨਾਲ ਮਲੇਰਕੋਟਲੇ ਦੇ ਲੋਕ ਜਾਂ ਡਿਸਟ੍ਰਿਕਟ ਸੰਗਰੂਰ ਦੇ ਲੋਕ ਵੋਟ ਕਰਨ?
ਦੇਖੋ, ਮੈਨੂੰ ਮੇਰੇ ਸ਼ਹਿਰ ਦੇ ਲੋਕਾਂ 'ਤੇ ਹੁਣ ਇਸ ਟਾਈਮ ਇੰਨਾ ਕੁ ਭਰੋਸਾ ਹੈ ਵੀ ਲਾਈ ਲੱਗ ਰਾਜਨੀਤੀ ਜਿਹੜੀ ਹੈ ਉਹ ਖਤਮ ਹੋ ਚੁੱਕੀ ਹੈ। ਅਗਰ ਇੱਕ ਘਰ 'ਚ ਪੰਜ ਜੀ ਨੇ, ਓਕੇ, ਪੰਜ, ਤਾਂ ਪੰਜ ਹੀ ਸੋਚ ਰਹੇ ਨੇ ਵੀ ਜੀ ਬਤੌਰ ਕੈਂਡੀਡੇਟ ਉਹ ਕਹਿੰਦਾ ਮੈਨੂੰ ਤਾਂ ਉਹ ਵਧੀਆ ਲੱਗਦਾ, ਉਹ ਕਹਿੰਦੇ ਮੈਨੂੰ ਤਾਂ ਉਹ ਵਧੀਆ ਲੱਗਦਾ, ਮੈਨੂੰ ਤਾਂ ਉਹ ਵੀ।
ਹੂੰ
ਸਕਾ ਭਾਈ ਸਕੇ ਭਾਈ ਦੇ ਕਹਿਣ 'ਤੇ ਵੋਟ ਨਹੀਂ ਪਾ ਰਿਹਾ, ਮਤਲਬ ਵਾਈਫ ਹਸਬੈਂਡ ਦੇ ਕਹਿਣ 'ਤੇ ਵੋਟ ਨਹੀਂ ਪਾ ਰਹੀ।
ਵੋਟ ਨਹੀਂ ਪਾਉ।
ਇਸ ਕਰਕੇ ਮਤਲਬ ਇਹ ਹੈ ਵੀ Malerkotla ਦੇ ਲੋਕ ਕਰਨਗੇ ਤਾਂ ਉਹੀ ਜੋ ਉਹਨਾਂ ਦਾ ਦਿਲ ਚਾਹੇਗਾ। ਪਰ ਜਿਹੜੀਆਂ ਆਵਾਜ਼ਾਂ ਨੇ ਉਹ ਇਹ ਹੈ ਵੀ ਪੰਜ ਜੇ ਕੈਂਡੀਡੇਟ ਨੇ, ਬਸ ਉਹਨੂੰ ਨਹੀਂ ਪਾਉਣੀ,
ਗੋਲ ਗੋਲ ਕਰਕੇ ਬਸ।
ਵੀ ਬਸ ਉਹਨੂੰ ਨਹੀਂ ਪਾਉਣੀ, ਬਾਕੀ ਜਿਹੜਾ ਮਰਜ਼ੀ ਜਿੱਤ ਜੇ।
ਜੀ ਜੀ। ਔਰ ਲੋਕਾਂ ਨੂੰ ਤੁਸੀਂ ਕੀ ਕਹੋਗੇ, ਕੀ ਸੋਚ ਕੇ ਵੋਟ ਪਾਉਣ, ਕੀ ਦੇਖਣ ਕੈਂਡੀਡੇਟ ਦੇ ਵਿੱਚ, ਕੀ ਕੁਆਲਿਟੀ ਹੋਣੀ ਚਾਹੀਦੀ ਹੈ?
ਦੇਖੋ, ਮੈਂ ਲੋਕਾਂ ਨੂੰ ਕੀ ਕਹਿ ਸਕਦਾ, ਉਹ ਜਿਹੜੀਆਂ ਪਾਰਟੀਆਂ ਯਾਰ ਸਾਡੇ ਬਾਰੇ ਨਹੀਂ ਸੋਚ ਰਹੀਆਂ, ਅਸੀਂ ਉਹਨਾਂ ਬਾਰੇ ਵੀ ਕਿਉਂ ਸੋਚੀਏ?
ਜੀ। ਹੂੰ ਠੀਕ ਹੈ।
ਜਿਹੜਾ ਮਤਲਬ ਜਿਹੜੀਆਂ ਪਾਰਟੀਆਂ ਚਾਹੁੰਦੀਆਂ ਨੇ ਵੀ ਜੀ ਘਾਣ ਹੋ ਜੇ ਘਾਣ, ਮਤਲਬ ਉਰੇ ਬੱਚਾ ਨਜ਼ਰ ਨਾ ਆਵੇ ਕਿਸੇ ਕਿਸੇ ਉਹਦਾ ਕਿਸੇ ਧਰਮ ਦਾ, ਤਾਂ ਉਹ ਸਾਡੀਆਂ ਪਾਰਟੀਆਂ ਸਾਡੀਆਂ ਕੀ ਲੱਗਦੀਆਂ ਨੇ?
ਹੂੰ
ਅਸੀਂ ਜਿੱਤੀਏ ਜਾਂ ਹਾਰੀਏ, ਸਾਨੂੰ ਆਪਣੀ ਵੋਟ ਪਾਉਣ ਦਾ ਅਧਿਕਾਰ ਹੈ, ਅਸੀਂ ਉਹ ਅਧਿਕਾਰ ਦੀ ਵਰਤੋਂ ਜਿਹੜੀ ਹੈ ਉਹ ਕਰਾਂਗੇ।
ਠੀਕ ਹੈ, ਧੰਨਵਾਦ ਜੀ ਵੈਸੇ ਸਾਹਿਬ, ਆਏ ਤੁਸੀਂ, ਸਮਾਂ ਦਿੱਤਾ ਔਰ ਬੜੀ ਹੈਲਦੀ ਇੱਕ ਡਿਸਕਸ਼ਨ ਰਹੀ ਸ਼ਹਿਰ ਦੇ ਬਾਰੇ ਤੁਹਾਡੀ। ਬਹੁਤ ਬਹੁਤ ਅ, ਸ਼ੁਕਰੀਆ ਆਉਣ ਵਾਸਤੇ ਔਰ ਅੱਗੇ ਨੂੰ ਵੀ ਡਿਸਕਸ਼ਨ ਕਰਦੇ ਰਹਾਂਗੇ ਤੁਹਾਡੇ ਨਾਲ। Thank you ਜੀ।